ਸਤਿ ਸ਼੍ਰੀ ਅਕਾਲ ਜੀ। Punjabi Radio ਤੇ Punjabi ਟੀਵੀ USA ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਜਿੱਥੇ ਸਾਥ ਹੁੰਦਾ ਹੈ ਸੀਨੀਅਰ ਪੱਤਰਕਾਰ ਮਿੰਟੂ ਗੁਰਸਰੀਆ ਜੀ ਦਾ, ਉੱਥੇ ਹੀ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਅਹਿਮ ਖਬਰਾਂ ਹੁੰਦੀਆਂ ਨੇ ਜਿਨ੍ਹਾਂ ਤੇ ਪਾਈਦਾ ਹੈ ਚਾਨਣਾ। ਸੋ ਕਰਦੇ ਹਾਂ ਉਹਨਾਂ ਦਾ ਸਵਾਗਤ। ਬਹੁਤ-ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਸਪਾਂਸਰਸ ਨੇ ਖਾਲਸਾ ਇੰਸ਼ੋਰੈਂਸ, ਲੰਬੇ ਸਮੇਂ ਤੋਂ ਇੰਸ਼ੋਰੈਂਸ ਦੇ ਖੇਤਰ 'ਚ ਸੇਵਾਵਾਂ ਨਿਭਾ ਰਹੇ ਨੇ। ਸੰਪਰਕ ਨੰਬਰ ਹੈ 408 272 2500। terkiana immigration ਲਾ ਫਰਮ, ਜੇ terkiana ਹੋਣਾਂ ਨਾਲ ਸੰਪਰਕ ਕਰ ਸਕਦੇ ਹੋ ਜੇਕਰ ਇਮੀਗ੍ਰੇਸ਼ਨ ਬਾਬਤ ਕਿਸੇ ਤਰ੍ਹਾਂ ਦੀ ਸਲਾਹ ਕਰਨੀ ਹੈ। ਕ੍ਰਿਸ਼ਨ ਧਨੋਤਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, GN lube ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਸ ਦਾ ਕੰਮ ਤਸੱਲੀ ਬਖਸ਼ ਕਰਦੇ ਨੇ। ਨਵੇਂ ਪੁਰਾਣੇ ਟਾਇਰ ਵੀ ਤੁਸੀਂ ਇਹਨਾਂ ਦੇ ਕੋਲੋਂ ਖਰੀਦ ਸਕਦੇ ਹੋ। ਲੋਕੇਸ਼ਨ ਸੈਂਟਾ ਨੇਲਾ ਦੇ ਵਿੱਚ ਹੈ। ਨਿੰਮਾ ਸਹੋਤਾ ਹੋਣਾਂ ਦਾ ਨੰਬਰ ਹੈ 209 277 0113। ਜਸਵਿੰਦਰ ਸਿੰਘ ਨਾਗਰਾ ਰੋਜ਼ਵੈਲ, ਅਵਤਾਰ ਸਿੰਘ ਸੰਘਾ ਯੂਬਾ ਸਿਟੀ, ਬਲਦੇਵ ਸਿੰਘ ਕੰਗ ਯੂਬਾ ਸਿਟੀ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਾਰੇ ਸਪਾਂਸਰਸ ਦਾ। ਹੁਣ ਰੁਖ ਕਰਦੇ ਹਾਂ ਜੀ ਖਬਰਾਂ ਦਾ। ਮਿੰਟੂ ਜੀ, ਸਭ ਤੋਂ ਪਹਿਲੀ ਖਬਰ ਤੇ ਜੇਕਰ ਆਪਾਂ ਚੱਲੀਏ ਤਾਂ ਉਧਰ ਸੋਨਮ ਵਾਂਗਚੁਕ ਨੂੰ ਗ੍ਰਿਫਤਾਰ ਕਰ ਲਿਆ ਜੀ। ਲੇਹ ਦੇ ਵਿੱਚ ਪਰਸੋਂ ਹੀ ਆਪਾਂ ਖਬਰ ਸਾਂਝੀ ਕੀਤੀ ਸੀ ਕਿ ਹਿੰਸਾ ਭੜਕ ਗਈ ਹੈ। ਉਸ ਤੋਂ ਬਾਅਦ ਕੱਲ੍ਹ ਤੁਸੀਂ ਚਾਨਣਾ ਪਾਇਆ ਸੀ ਕਿ ਵਾਂਗਚੁਕ ਹੋਣੀਂ ਕਹਿ ਰਹੇ ਨੇ ਕਿ ਭਾਈ ਮੈਨੂੰ ਸਕੇਪਗੋਟ ਬਣਾ ਲਿਆ ਗਿਆ, ਬਲੀ ਦਾ ਬੱਕਰਾ ਬਣਾ ਕੇ ਵਰਤ ਲਿਆ ਗਿਆ, ਉਹਨਾਂ ਦੀ ਜਿਹੜੀ NGO ਹੈ ਉਸ ਦਾ ਲਾਇਸੈਂਸ ਵਿਦੇਸ਼ੀ ਫੰਡਿੰਗ ਵਾਲਾ ਰੱਦ ਕਰ ਦਿੱਤਾ ਜਾਂਦਾ ਹੈ ਤੇ ਹੁਣ ਇਹ ਗ੍ਰਿਫਤਾਰੀ ਹੋਈ ਹੈ। ਆਲ ਓਵਰ ਸਿਨੈਰੀਓ ਨੂੰ ਸਮਝਿਆ ਕਿਵੇਂ ਜਾਵੇ, ਕੀ ਕੁਝ ਚੱਲ ਰਿਹਾ ਹੈ ਪੋਲੀਟੀਕਲੀ ਇਸ ਸਮੇਂ ਲੇਹ ਦੇ ਵਿੱਚ ਤੇ ਕੇਂਦਰ 'ਚ ਬੈਠੀ ਹੋਈ ਸਰਕਾਰ ਚਾਹੁੰਦੀ ਕੀ ਹੈ ਕਿ ਉੱਥੇ ਕੀ ਚੱਲੇ?
ਦੇਖੋ, ਜਦੋਂ ਵੀ ਇਸ ਤਰ੍ਹਾਂ ਦਾ ਪ੍ਰੋਟੈਸਟ ਹਾਈਲਾਈਟ ਹੁੰਦਾ ਹੈ ਨੈਸ਼ਨਲੀ ਜਾਂ ਇੰਟਰਨੈਸ਼ਨਲੀ, ਤਾਂ ਉਸ ਵੇਲੇ ਇਸ ਸਰਕਾਰ ਦਾ ਜੋ ਮਤਲਬ ਰੁਖ ਰਹਿੰਦਾ ਹੈ, ਤੁਸੀਂ ਉਸ ਨੂੰ ਗੌਰ ਦੇ ਨਾਲ ਵੇਖੋ ਤਾਂ ਇਹਨਾਂ ਦਾ ਯਤਨ ਕੀ ਹੁੰਦਾ ਜਨਾਬ ਕਿ ਕਦੇ ਤਾਂ ਇਹ ਜੋੜਦੇ ਆ ਵਿਦੇਸ਼ੀ ਤਾਕਤ ਦੇ ਨਾਲ, ਕਦੇ ਇਹ ਕਹਿ ਦੇਣਗੇ ਕਿ ਫਲਾਣਾ ਜਿਹੜਾ ਫਲਾਣੇ ਦੀ ਫੰਡਿੰਗ ਦੇ ਨਾਲ ਚੱਲ ਰਿਹਾ ਹੈ, ਜਾਂ ਓਵਰਆਲ ਕੀ ਹੁੰਦਾ ਹੈ ਕਿ ਜੇ ਇਹਨਾਂ ਦੇ ਸਾਰੇ ਭਗਤ ਲੋਕਾਂ ਦਾ ਤੁਸੀਂ ਵੇਖੋਗੇ ਨੈਰੇਟਿਵ ਤੇ ਉਹ ਇਹ ਹੁੰਦਾ ਹੈ ਕਿ ਬਈ ਫਲਾਣਾ ਬੰਦਾ ਜਿਹੜਾ ਵਿਦੇਸ਼ੀ ਹੱਥਾਂ 'ਚ ਖੇਡ ਰਿਹਾ ਹੈ।
ਜੀ।
ਹੁਣ ਬੜੀ ਆਸਾਨੀ ਦੇ ਨਾਲ ਇਸ ਚੀਜ਼ ਨੂੰ ਸਮਝਿਆ ਜਾ ਸਕਦਾ ਹੈ ਕਿ ਵੇਖੋ, ਸੋਨਮ ਵਾਂਗਚੁਕ ਦੇ ਉੱਤੇ ਦੋਸ਼ ਲੱਗਾ ਕਿ ਸੋਨਮ ਵਾਂਗਚੁਕ ਜਿਹੜਾ ਹੈ ਨਾ ਜੀ, ਉਹ FCRA ਕਾਨੂੰਨ ਦਾ ਉਲੰਘਣ ਕਰਦਾ ਸੀ। ਹੁਣ ਉਹਦੇ NGO ਨੂੰ ਜੇ ਤੁਸੀਂ ਦੇਖੋਗੇ ਤਾਂ ਜਨਾਬ ਉਹ ਤੇ 1988 ਤੋਂ ਚੱਲਦਾ ਪਿਆ।
ਮਤਲਬ 1988 ਤੋਂ ਚੱਲਦਾ ਪਿਆ। ਹੁਣ ਜਦੋਂ 1988 ਤੋਂ ਚੱਲ ਰਿਹਾ ਹੈ, ਤਾਂ ਹੁਣ ਹੁੰਦਾ ਕੀ ਹੈ ਕਿ FCRA ਦਾ ਮੈਂ ਤੁਹਾਨੂੰ ਇੱਕ ਨਾ ਬੜਾ ਨੌਲੇਜ ਵਾਲਾ ਜਿਹੜਾ ਉਹ ਤੱਥ ਦੱਸਦਾ ਗੁਰਪ੍ਰੀਤ ਜੀ, ਤੁਹਾਡੇ ਕੰਮ ਆਊਗਾ।
ਜੀ।
FCRA ਖਾਤਾ ਜਿਹੜਾ ਹੁੰਦਾ ਹੈ ਨਾ, ਉਹ ਖਾਤਾ ਸਿਰਫ ਇੱਕ ਬੈਂਕ 'ਚ ਖੁੱਲ ਸਕਦਾ ਤੇ ਇੱਕ ਹੀ ਬ੍ਰਾਂਚ 'ਚ ਖੁੱਲ ਸਕਦਾ ਹੈ।
ਜੀ।
ਉਹ ਬ੍ਰਾਂਚ ਹੈਗੀ ਆ ਪਾਰਲੀਮੈਂਟ ਸਟਰੀਟ ਦੀ ਜਿਹੜੀ SBI ਦੀ ਬ੍ਰਾਂਚ ਹੈ। ਤੁਹਾਨੂੰ ਯਾਦ ਹੋਣਾ, ਇਲੈਕਟੋਰਲ ਬੌਂਡ ਦਾ ਵੀ ਉਹੀ ਮਾਮਲਾ ਸੀ।
ਜੀ ਜੀ।
ਇੱਕ ਤੇ ਦੋਸ਼ ਸੋਨਮ ਵਾਂਗਚੁਕ ਤੇ ਲੱਗਦਾ ਹੈ ਕਿ FCRA ਦੇ ਕਾਨੂੰਨ ਦਾ ਇਸਨੇ ਇਹ ਉਲੰਘਣ ਕੀਤਾ ਹੈ ਕਿ ਇਸਨੇ ਭਾਈ ਨਗਦ ਉਹਦੇ 'ਚ ਪੈਸਾ ਜਮ੍ਹਾਂ ਕਰਾਇਆ, ਕਿ ਕਾਇਦੇ ਦੇ ਮੁਤਾਬਕ ਉਹਦੇ 'ਚ ਨਗਦ ਪੈਸਾ ਜਮ੍ਹਾਂ ਨਹੀਂ ਕਰਵਾਇਆ ਜਾ ਸਕਦਾ। ਸੋਨਮ ਵਾਂਗਚੁਕ ਨੇ ਇਹਦੇ ਤੇ ਜਵਾਬ ਦਿੱਤਾ ਸੀਗਾ ਕਿ ਗੱਲ ਸੁਣੋ ਕਿ ਭਾਈ ਅਸਲ ਦੇ ਵਿੱਚ ਇਹ ਪੈਸਾ ਵਿਦੇਸ਼ ਤੋਂ ਆਇਆ ਸੀ ਮੈਂ ਉਹਦੇ ਨਾਲ ਇੱਕ ਬੱਸ ਖਰੀਦੀ ਸੀ ਬੱਚਿਆਂ ਵਾਸਤੇ, ਬੱਸ ਨੂੰ ਵੇਚਿਆ।
ਜੀ।
ਹੁਣ ਉਹੀ ਪੈਸਾ ਜੇ ਮੈਂ ਨਾ ਉਸ ਅਕਾਊਂਟ 'ਚ ਪਾਉਂਦਾ, ਵਿਦੇਸ਼ ਦੇ ਆਏ ਚੰਦੇ ਵਾਲੇ ਅਕਾਊਂਟ 'ਚ ਨਾ ਡਿਪੋਜ਼ਿਟ ਕਰਦਾ, ਤਾਂ ਤੁਸੀਂ ਕਹਿਣਾ ਸੀ ਇਹ ਬੱਸ ਖਾ ਗਿਆ। ਇੱਕ ਹੋਰ ਮਤਲਬ ਕਿ ਵਿਦੇਸ਼ ਤੋਂ ਫੰਡਿੰਗ, ਜਿੱਦਾਂ ਸਵੀਡਨ ਤੋਂ ਸ਼ਾਇਦ ਕੋਈ 4 ਕੁ ਲੱਖ ਦੇ ਆਸ-ਪਾਸ ਦੀ ਹੈ, ਉਹਨੂੰ ਵੀ ਆਧਾਰ ਬਣਾਇਆ ਜਾ ਰਿਹਾ। ਤੁਸੀਂ ਦੇਖੋ ਕਿ 4 ਲੱਖ ਰੁਪਏ ਨਾਲ ਅੱਜ ਕੀ ਹੁੰਦਾ ਹੈ। ਯਾਨੀ ਕੁਝ ਵਿਦੇਸ਼ ਯਾਤਰਾਵਾਂ ਜਿਹਦੇ ਚ ਚੀਨ ਵੀ ਸ਼ਾਮਲ ਹੈ, ਪਾਕਿਸਤਾਨ ਵੀ ਸ਼ਾਮਲ ਹੈ। ਤਾਂ ਸੋਨਮ ਵਾਂਗਚੁਕ ਤੇ ਜਿਹੜੇ ਇਹ ਦੋਸ਼ ਲੱਗ ਰਹੇ ਨੇ, ਫਿਰ ਇਹਦੇ ਤੇ ਇੱਕ ਸਵਾਲ ਇਹ ਵੀ ਖੜਾ ਹੋਏਗਾ ਨਾ ਗੁਰਪ੍ਰੀਤ, ਕਿ ਜੇ ਸੋਨਮ ਵਾਂਗਚੁਕ ਇਸ ਤਰ੍ਹਾਂ ਕਰ ਰਿਹਾ ਸੀਗਾ, ਵਿਦੇਸ਼ੀ ਹੱਥਾਂ 'ਚ ਖੇਡ ਰਿਹਾ ਸੀਗਾ, ਤਾਂ ਵੇਖੋ ਗੱਲ ਕੀ ਆ ਕਿ ਭਾਈ ਇਹ ਪਿਛਲੇ 3-4 ਸਾਲ ਤੋਂ ਤੇ ਕਰ ਹੀ ਰਿਹਾ ਨਾ ਇਸ ਤਰ੍ਹਾਂ ਦੀ ਪ੍ਰੋਟੈਸਟ।
ਜੀ।
ਇੰਨੇ ਲੰਮੇ ਸਮੇਂ ਤੋਂ ਇਹ ਚਲਾ ਰਿਹਾ ਵਾ ਆਪਣਾ NGO, ਤੇ ਤੁਸੀਂ ਉਦੋਂ ਕਿਉਂ ਨਹੀਂ ਰੋਕਿਆ? ਤੇ ਇਸ ਨੇ ਅੱਜ ਇੱਕ ਮੇਰੇ ਖਿਆਲ ਦੇ ਨਾਲ ਬਿਆਨ ਵੀ ਜਾਰੀ ਕੀਤਾ ਸੀ ਵਾਂਗਚੁਕ ਨੇ ਕਿ ਤਿੰਨ ਮਾਮਲਿਆਂ ਦੇ ਵਿੱਚ UN, Switzerland ਤੇ ਇੱਕ ਯੂਨੀਵਰਸਿਟੀ ਤੇ ਇਟਲੀ ਦੀ ਇੱਕ ਸੰਸਥਾ ਨਾਲ ਸਮਝੌਤੇ ਹੋਏ ਸੀ। ਇਹਨਾਂ ਸਮਝੌਤਿਆਂ ਤੇ ਬਕਾਇਦਾ ਟੈਕਸ ਵੀ ਸਰਕਾਰ ਨੂੰ ਦਿੱਤਾ ਗਿਆ।
ਜੀ।
ਮਤਲਬ ਸੋਨਮ ਵਾਂਗਚੁਕ ਨੇ ਕੱਲੀ ਕੱਲੀ ਗੱਲ ਦਾ ਜਵਾਬ ਦਿੱਤਾ ਹੈ ਕਿ ਕਿਸ ਤਰ੍ਹਾਂ ਸਮਝੌਤਾ ਹੋਇਆ, ਕਿਸ ਤਰ੍ਹਾਂ FCRA ਦੇ ਤਹਿਤ ਖਾਤਾ ਖੁੱਲਿਆ, ਕਿਸ ਤਰ੍ਹਾਂ ਫੰਡਿੰਗ ਆਈ ਹੈ। ਪਰ ਉਸੇ ਨੂੰ ਹੀ ਆਧਾਰ ਬਣਾ ਕੇ ਦੱਸਦੇ ਆ ਕਿ ਪਹਿਲਾਂ ਤੇ ਇਸ ਨੂੰ ਜ਼ਿੰਮੇਵਾਰ ਕਰਾਰ ਦਿੱਤਾ ਗਿਆ। ਉਸ ਤੋਂ ਬਾਅਦ ਸ਼ਾਇਦ ਸੋਨਮ ਵਾਂਗਚੁਕ ਦੀ ਅੱਜ ਦੁਪਹਿਰੇ ਗ੍ਰਿਫਤਾਰੀ ਦੀ ਖਬਰ ਜਿਹੜੀ ਹੈ ਉਹ ਆ ਗਈ ਸੀਗੀ ਕਿ ਅਰੈਸਟ ਹੋ ਗਿਆ। ਹੁਣ ਇਹ ਮਾਮਲਾ ਮੈਨੂੰ ਇਦਾਂ ਲੱਗਦਾ ਹੈ ਕਿ ਇਹ ਸੁਪਰੀਮ ਕੋਰਟ ਤੱਕ ਜਾਏਗਾ, ਜ਼ਰੂਰ ਜਾਏਗਾ ਗੁਰਪ੍ਰੀਤ ਜੀ, ਕਿਉਂਕਿ ਇਸ ਗ੍ਰਿਫਤਾਰੀ ਤੇ ਸਾਰੀ ਦੁਨੀਆ ਦੀ ਨਜ਼ਰ ਹੈ। ਇਹ ਕੋਈ ਛੋਟਾ ਮੋਟਾ ਚਿਹਰਾ ਨਹੀਂ। ਪਰ ਹੁਣ ਸਾਰਾ ਕੁਝ ਜੇ ਆਪਾਂ ਦੇਖੀਏ ਤਾਂ ਇਹਦੇ ਵਿੱਚ ਇੱਕ ਚੀਜ਼ ਬੜੀ ਸਮਝਣ ਵਾਲੀ ਆ ਕਿ ਇੰਨੇ ਲੰਮੇ ਸਮੇਂ ਤੋਂ ਇਹ ਪ੍ਰੋਟੈਸਟ ਸੁਲਗ ਰਿਹਾ ਸੀਗਾ, ਤਾਂ ਕੇਂਦਰ ਸਰਕਾਰ ਨੇ ਇਸ ਨੂੰ ਰਿਜ਼ੋਲਵ ਕਿਉਂ ਨਹੀਂ ਕੀਤਾ, ਇਸ ਦਾ ਹੱਲ ਕਿਉਂ ਨਹੀਂ ਕੀਤਾ? ਇਹ ਆਪਣੀ ਨਲਾਇਕੀ ਤੇ ਨਾਕਾਮੀ ਲੁਕਾਉਣ ਦਾ ਇੱਕ ਬੜਾ ਸੌਖਾ ਤੇ ਸਰਲ ਹਥਿਆਰ ਆ ਕਿ ਤੁਸੀਂ ਇੱਕ ਬੰਦੇ ਨੂੰ ਜੋ ਪ੍ਰੋਟੈਸਟ ਦਾ ਅਗਵਾਨੂ ਹੈ ਉਸ ਨੂੰ ਕਰਾਰ ਦੇ ਦਿਓ ਕਿ ਇਹ ਵਿਦੇਸ਼ੀ ਹੱਥਾਂ ਦਾ ਖਿਡੌਣਾ। ਬਸ ਮੁੱਕਦੀ ਗੱਲ ਇਹ ਆ ਕਿ ਇਹਨਾਂ ਨੇ ਇੱਕ ਮੈਸੇਜ ਦੇਣ ਦਾ ਯਤਨ ਕੀਤਾ ਕਿ ਸਾਡੀਆਂ ਨਲਾਇਕੀਆਂ ਲੁਕ ਜਾਣ, ਅਸੀਂ ਇਸ ਗ੍ਰਿਫਤਾਰੀ ਦੀ ਆੜ ਹੇਠ ਬਚ ਜਾਈਏ। ਖੇਡ ਇਹੋ ਆ ਕੁੱਲ ਮਿਲਾ ਕੇ।
ਜੀ, ਸੋ ਜੇਕਰ ਮੈਂ ਅਗਲੀ ਖਬਰ ਦੇ ਵੱਲ ਵਧਾਂ ਤਾਂ ਉਧਰ ਪੰਜਾਬ ਦੇ ਵਿੱਚ ਬੇਹੱਦ ਸੰਜੀਦਾ ਮੁੱਦੇ ਤੇ ਵਿਚਾਰ ਚਰਚਾ ਕਰਨ ਦੇ ਲਈ ਇਜਲਾਸ, ਸਪੈਸ਼ਲ ਇਜਲਾਸ ਸੱਦਿਆ ਗਿਆ ਵਿਧਾਨ ਸਭਾ ਦਾ, ਤੇ ਉਸ ਇਜਲਾਸ ਦੇ ਵਿੱਚ ਕੰਮ ਕਿੰਨਾ ਕੁ ਹੋਇਆ ਹੈ, ਮਿਹਣੋ ਮਿਹਣੀ ਹੋਣ ਵਾਲਾ ਕੰਮ ਕਿੰਨਾ ਕੁ ਹੋਇਆ ਹੈ, ਕਹਿ ਲਈਏ ਵੀ ਜਿਹੜਾ ਗੁਬਾਰ ਭਰਿਆ ਹੁੰਦਾ ਪਿਛਲੇ ਸੈਸ਼ਨ ਤੋਂ ਹੁਣ ਤੱਕ ਦੇ ਸੈਸ਼ਨ ਦੇ ਵਿਚਾਲੇ ਵਾਲਾ ਕਈ ਤਰ੍ਹਾਂ ਦੇ ਮੁੱਦਿਆਂ ਦਾ, ਉਹ ਕਿੰਨਾ ਕੁ ਕੱਢਿਆ ਗਿਆ? ਆਫਟਰ ਆਲ ਪੰਜਾਬ ਦੇ ਹੱਥ ਕੀ ਆਇਆ ਇਸ ਸਾਰੇ ਇਜਲਾਸ ਤੋਂ ਬਾਅਦ, ਪਾਇਓ ਜ਼ਰਾ ਚਾਨਣਾ।
ਤੁਸੀਂ ਆਖਿਆ ਕਿ ਮਿਹਣੋ ਮਿਹਣੀ ਮਿਹਣੋ ਮਿਹਣੀ ਹੋ ਕੇ ਟੁੱਟ ਗਈ, ਨੰਗ ਜੱਟ ਦੇ ਨਾਲ ਮੁਲਾਜ਼ੇਦਾਰੀ ਹੈ, ਤਾਂ ਫਿਰ ਇਦਾਂ ਹੀ ਹੁੰਦਾ ਜੀ। ਅਸਲ ਦੇ ਵਿੱਚ ਕੀ ਹੈ ਕਿ 6 ਘੰਟੇ ਬਹਿਸ ਹੋਈ ਹੈ, ਉਹਦੇ ਵਿੱਚ ਮੇਲਾ ਲੁੱਟਣ ਵਾਸਤੇ ਤੁਹਾਨੂੰ ਪਤਾ ਹੀ ਹੈ ਸੀਐਮ ਸਾਹਿਬ ਇਕੱਲੇ ਹੀ ਕਾਫੀ ਹੈ। ਉਹ ਕਹਿੰਦੇ एक ही काफी और से माफी। ਉਹ ਫਿਰ ਲੱਗੇ ਅੱਜ ਸ਼ਾਮੀ ਜੇ, ਮੈਂ ਤੇ ਕਿਉਂਕਿ ਮੋਦੀ ਸਾਹਿਬ ਵਾਂਗੂ ਬਹੁਤ ਲੰਬਾ ਭਾਸ਼ਣ ਦਿੰਦੇ ਨੇ, ਉਹਨਾਂ ਦੀ ਸਪੀਚ ਬਹੁਤ ਲੰਬੀ ਹੁੰਦੀ ਆ, ਤੇ ਮੈਂ ਤੇ ਖੇਡਣ ਵਾਸਤੇ ਫਿਰ ਲੰਬਾ ਨਿਕਲ ਗਿਆ ਸਾਂ ਵੀ ਚਲੋ ਬਾਅਦ ਦੇ ਵਿੱਚ ਪੜ੍ਹ ਲਵਾਂਗੇ ਮੀਡੀਆ 'ਚ ਜੋ ਆਏਗਾ। ਹੁਣ ਇਹਨਾਂ ਨੇ ਜੋ ਗੱਲ ਕੀਤੀ ਆ ਉਹਦੇ ਵਿੱਚ ਜੇ ਤੁਸੀਂ ਵੇਖੋਗੇ ਦੋ ਤਿੰਨ ਚੀਜ਼ਾਂ ਇਹਨਾਂ ਨੇ ਹੜ੍ਹਾਂ ਦੇ ਸਬੰਧ ਚ ਕਹੀਆਂ ਕਿ ਦੇਖੋ, ਇੱਕ ਤੇ ਆਈਐਮਡੀ ਦਾ ਅਨੁਮਾਨ ਗਲਤ ਸੀ, ਡਾਟੇ ਦੇ ਨਾਲ ਇਹਨਾਂ ਨੇ ਇਸ ਚੀਜ਼ ਨੂੰ ਸਪਸ਼ਟ ਕੀਤਾ, ਅਤੇ ਇਸ ਤੋਂ ਇਲਾਵਾ ਜੋ ਨਰਿੰਦਰ ਮੋਦੀ ਜੀ ਦਾ ਜਾਂ ਕੇਂਦਰ ਦਾ ਰੁਖ ਸੀ ਉਹਦੇ ਤੇ ਇਹਨਾਂ ਨੇ ਸਵਾਲ ਖੜੇ ਕੀਤੇ। ਰਾਹੁਲ ਗਾਂਧੀ ਤੇ ਇੱਕ ਬੜੀ ਮੈਂ ਕਹੂੰਗਾ ਕਿ ਤਗੜੀ ਟਿੱਪਣੀ ਕੀਤੀ ਕਿ ਰਾਵੀ ਫੁੱਲ ਵੇਗ ਦੇ ਵਿੱਚ ਵਗਣ ਡਿਆ ਸੀ, ਇਹ ਕਹਿੰਦੇ ਬਈ ਜਿੱਥੇ ਅਸੀਂ ਵੀ ਨਹੀਂ ਜਾਂਦੇ ਕਿ ਉਧਰ ਪਾਰ ਪਿੰਡਾਂ 'ਚ ਜਾਣਾ ਹੈ, ਤੇ 800 ਮੀਟਰ ਉੱਥੇ ਬਾਰਡਰ ਰਹਿ ਗਿਆ ਸੀ। ਇਹ ਮਤਲਬ ਕਿ ਉਧਰੋਂ ਪਾਕਿਸਤਾਨ ਨੂੰ ਨਿਕਲ ਜਾਂਦੇ ਤੇ ਇਹਨਾਂ ਨੇ ਕਹਿਣਾ ਸੀ ਸਾਡਾ ਰਾਹੁਲ ਇਹਨਾਂ ਨੇ ਪਾਕਿਸਤਾਨ ਟਪਾਤਾ। ਮਤਲਬ ਕਿ ਬਾਜਵਾ ਸਾਹਿਬ ਤੋਂ ਲੈ ਕੇ, ਕਾਂਗਰਸੀਆਂ ਤੋਂ ਲੈ ਕੇ ਰਾਹੁਲ ਤੱਕ, ਨਰਿੰਦਰ ਮੋਦੀ ਤੱਕ, ਉਹਨਾਂ ਨੇ ਸਾਰੇ ਵਲੇਟੇ ਆ। ਤੇ ਜਿਵੇਂ ਉਹਨਾਂ ਦੀ ਆਦਤ ਆ, ਆਦਤ ਦੇ ਮੁਤਾਬਕ ਉਹਨਾਂ ਨੇ ਆਪਣਾ ਵਲੇਟਾ ਜਿਹੜਾ ਉਹ ਲਗਾਤਾਰ ਜਾਰੀ ਰੱਖਿਆ। ਠੀਕ ਹੈ ਜੀ। ਫਿਰ ਉਹਨਾਂ ਨੇ ਤੰਜ਼ ਵੀ ਕੱਸਿਆ ਕਿ ਜਿਹਦਾ ਜਿੰਨਾ ਦਿਮਾਗ ਆ ਉਹਦੀ ਓਨੀ ਕੁ ਗੱਲ ਹੁੰਦੀ ਆ। ਕੁਝ ਲੋਕ ਆਪਦਾ ਮੈਂ ਅਵਸਰ ਲੱਭਦੇ ਆ, ਮਤਲਬ ਕਿ ਹੜ੍ਹਾਂ ਦੇ ਬਹਾਨੇ ਮੈਨੂੰ ਗਾਲਾਂ ਕੱਢ ਰਹੇ ਆ। ਅੱਗੇ ਸੀਐਮ ਨੇ ਕਿਹਾ ਕਿ ਸਟੇਟ ਡਿਜ਼ਾਸਟਰ ਫੰਡ ਦੇ ਵਿੱਚ 25 ਸਾਲ ਚ 6090 ਕਰੋੜ ਰੁਪਏ ਦਿੱਤੇ ਗਏ ਆ, ਬਾਕੀ ਪੈਸਾ ਇਹਦੇ ਵਿੱਚ ਪੰਜਾਬ ਸਰਕਾਰ ਦਾ ਹੈ। ਸਾਨੂੰ ਕਹਿ ਰਹੇ ਕਿ ਪੈਸਾ ਖਾ ਗਏ। ਸੀਐਮ ਨੇ ਕਿਹਾ ਕਿ ਦਿੱਲੀ ਤੋਂ ਕੇਂਦਰ ਦੇ ਮੰਤਰੀ ਆਏ ਆ, ਪਜਾਮਾ ਚੁੱਕ ਕੇ ਫੋਟੋ ਖਿਚਾਈ ਤੇ ਚਲੇ ਗਏ। ਪ੍ਰਧਾਨ ਮੰਤਰੀ ਨੇ ਹੈਲੀਕਾਪਟਰ ਦੇਖਿਆ, ਫਿਰ ਥੱਲੇ ਫੌਜ ਤੇ ਭਾਜਪਾ ਕਾਂਗਰਸ ਦਾ ਵਿੰਗ ਬਿਠਾ ਰੱਖਿਆ ਸੀ, ਉਹ 1600 ਕਰੋੜ ਰੁਪਈਆ ਅਨਾਉਂਸ ਕਰ ਗਏ। ਕੁੱਲ 2305 ਸਾਡੇ ਹੜ੍ਹ ਪ੍ਰਭਾਵਿਤ ਪਿੰਡ ਸੀ। ਹਰ ਪਿੰਡ ਨੂੰ ਰੁਪਈਏ ਵੰਡੀਏ ਤੇ ਪਿੰਡ ਦੇ ਹਿੱਸੇ 80 ਲੱਖ ਰੁਪਈਆ ਵੀ ਨਹੀਂ ਆਉਂਦਾ। ਮੈਂ ਹਸਪਤਾਲ ਦੇ ਵਿੱਚ ਸੀ ਤੇ ਉਹਦੇ ਤੇ ਵੀ ਰਾਜਨੀਤੀ ਹੋ ਗਈ। ਦੇਖੋ, ਇਹਨਾਂ ਨੇ ਆਪ ਹੁਣ ਦੋ ਤਿੰਨ ਚੀਜ਼ਾਂ ਕਹੀਆਂ। ਆਪਾਂ ਇਸ ਸਾਰੀ ਸਪੀਚ ਨੂੰ ਇੱਥੇ ਹੀ ਸਮੇਟ ਦਈਏ। ਹੁਣ ਗੱਲ ਇਹ ਆ ਕਿ ਇੱਕ ਚੀਜ਼ ਤੇ ਮੰਨ ਰਹੇ ਆ ਨਾ ਕਿ ਪੈਸਾ ਕੇਂਦਰ ਦੇ ਕੋਲੋਂ ਆਇਆ ਐਸਡੀਆਰਐਫ ਦਾ। ਸਪਸ਼ਟ ਨਹੀਂ ਦੱਸ ਰਹੇ ਕਿ ਕੈਗ ਦੀ ਰਿਪੋਰਟ ਦੇ ਮੁਤਾਬਕ 12,000 ਕਰੋੜ ਰੁਪਈਆ ਪਿਆ ਹੈ ਕਿ ਨਹੀਂ ਪਿਆ। ਦੂਜੀ ਚੀਜ਼, ਆਈਐਮਡੀ ਦਾ ਅਨੁਮਾਨ ਇਹਨਾਂ ਨੇ ਕਿਹਾ ਕਿ ਉਹ ਗਲਤ ਨਿਕਲਿਆ। ਬਿਲਕੁਲ ਮੈਂ ਉਸ ਗੱਲ ਦੇ ਨਾਲ ਸਹਿਮਤ ਹਾਂ ਕਿ ਅਗਸਤ ਮਹੀਨੇ ਦੇ ਵਿੱਚ ਕੁਝ ਉਹਨਾਂ ਦੀਆਂ ਪੇਸ਼ੀਨਗੋਈਆਂ ਸਹੀ ਨਹੀਂ ਜਾ ਸਕੀਆਂ, ਵੀ ਮਤਲਬ ਜਿੰਨਾ ਉਹਨਾਂ ਨੇ ਮੀਂਹ ਦੱਸਿਆ ਉਹ ਤੋਂ ਜ਼ਿਆਦਾ ਪੈ ਗਿਆ ਹੋਵੇਗਾ।
ਜੀ।
ਹੁਣ ਇਸ ਨੂੰ ਜੇ ਆਪਾਂ ਇਸ ਆਧਾਰ ਤੇ ਵੇਖੀਏ ਤਾਂ ਫਿਰ ਪੰਜਾਬ ਸਰਕਾਰ ਤੇ ਵੀ ਸਵਾਲ ਖੜੇ ਹੋਣਗੇ। ਆਈਐਮਡੀ ਦੇ ਉੱਤੇ ਤੇ ਸਵਾਲ ਹੋ ਹੀ ਰਹੇ ਆ ਕਿ ਭਾਈ ਉਹਨਾਂ ਨੇ ਤੇ ਅਪ੍ਰੈਲ ਦੇ ਵਿੱਚ, ਮਈ ਦੇ ਵਿੱਚ ਪੰਜਾਬ ਅਤੇ ਪੂਰੇ ਭਾਰਤ ਦੇ ਸਬੰਧ 'ਚ ਪੇਸ਼ੀਨਗੋਈ ਕੀਤੀ ਸੀ ਕਿ ਮੀਂਹ ਜ਼ਿਆਦਾ ਪੈਣਗੇ, ਫਿਰ ਆਪਾਂ ਕੀ ਪ੍ਰਬੰਧ ਕੀਤੇ? ਆਪਾਂ ਵੀ ਤੇ ਜਵਾਬਦੇਹ ਹੋਈਏ ਨਾ। ਆਈਐਮਡੀ ਤੇ ਠੀਕ ਹੈ ਜਵਾਬਦੇਹ ਹੋਵੇ ਕਿ ਉਹਨਾਂ ਦੀ ਐਨ ਮੌਕੇ ਤੇ ਬਈ ਪੇਸ਼ੀਨਗੋਈ ਸਟੀਕ ਨਹੀਂ ਗਈ, ਪਰ ਆਪਾਂ ਵੀ ਤੇ ਹੋਈਏ ਕਿ ਜਿਹੜੀ ਉਹਨਾਂ ਦੀ ਸਟੀਕ ਗਈ ਪੇਸ਼ੀਨਗੋਈ ਅਪ੍ਰੈਲ ਤੇ ਮਈ ਦੇ ਮਹੀਨੇ ਵਾਲੀ, ਤੇ ਉਹਦੇ ਸਬੰਧ ਦੇ ਵਿੱਚ ਆਪਾਂ ਕੀ ਕੀਤਾ? ਫਿਰ ਜੇ ਆਪਾਂ ਉਹਨਾਂ ਦੇ ਲਿਹਾਜ਼ ਨਾਲ ਵੇਖੀਏ ਕਿ ਉਹ ਕਹਿ ਰਹੇ ਮੈਨੂੰ ਗਾਲਾਂ ਕੱਢਦੇ, ਫਲਾਂ ਕਰਦੇ, ਕੋਈ ਗਾਲਾਂ ਨਹੀਂ ਕੱਢਦਾ ਜੀ। ਜਿੰਨਾ ਤੁਸੀਂ ਪਰਸਨਲ ਹੁੰਨੇ ਹੋ, ਜਿੰਨੀਆਂ ਤੁਸੀਂ ਗੱਲਾਂ ਕਰਦੇ ਹੋ ਹਰਸਿਮਰਤ kaur ਦਾ, ਸੁਖਬੀਰ ਸਿੰਘ badal ਦਾ, ਤੁਸੀਂ ਮੰਦਬੁੱਧੀ ਉਹਨੂੰ ਕਿਹਾ, ਸੁਖਬੀਰ ਸਿੰਘ badal, ਔਨ ਰਿਕਾਰਡ ਪਿਆ, ਮੰਦਬੁੱਧੀ ਬੱਚਾ।
ਹਰਸਿਮਰਤ kaur badal ਤੇ ਤੁਸੀਂ ਕਿੱਕਲੀ ਗਾਈ, ਤੁਹਾਡੇ ਖਿਲਾਫ ਤੇ ਕੁਝ ਵੀ ਨਹੀਂ ਬੋਲਿਆ ਜਾ ਰਿਹਾ। ਤੁਸੀਂ ਤੇ ਇੱਕ ਸਿੰਪਲ ਸਵਾਲ ਤੇ ਜਾਂ ਕ੍ਰਿਟਿਸਿਜ਼ਮ ਤੇ ਹੀ ਇੰਨੇ ਔਖੇ ਹੋ ਜਾਂਦੇ ਹੋ ਕਿ ਐਨ ਮਿਹਣੋ ਮਿਹਣੀ ਹੁੰਦੇ ਹੋ। ਫਿਰ ਅੱਜ ਜੇ ਤੁਸੀਂ ਵੇਖੋਗੇ ਤਾਂ ਇਹਨਾਂ ਨੇ ਆਪਣੀ ਜਿਹੜੀ ਸਾਡੀ ਇੱਥੋਂ ਦੀ ਪੰਜਾਬ ਦੀ ਅਫਸਰਸ਼ਾਹੀ ਆ, ਬਿਊਰੋਕ੍ਰੇਸੀ ਆ ਜਾਂ ਕੁਝ ਹੋਰ ਚੀਜ਼ਾਂ ਨੇ, ਉਹਦੇ ਤੇ ਕੋਈ ਜਾਂਚ ਪੜਤਾਲ ਦਾ ਕੋਈ ਸਾਨੂੰ ਤੇ ਸਪਸ਼ਟ ਨਹੀਂ ਕੀਤਾ ਕਿ ਕੀ ਜਾਂਚ ਪੜਤਾਲ ਕਰਵਾ ਲਈ ਆ ਕਿ ਇੱਥੇ ਕੋਈ ਬੰਦੇ ਤੋਂ ਜਾਂ ਅਫਸਰ ਤੋਂ ਉਕਾਈ ਨਹੀਂ ਹੋਈ, ਜਾਂ ਜਾਂਚ ਪੜਤਾਲ ਕਰਵਾਉਣੀ ਆ ਕਿ ਸਾਰਾ ਦੋਸ਼ ਤੁਸੀਂ ਇਹ ਇਜਲਾਸ ਸੱਦ ਕੇ BBMB ਤੇ ਮੜ੍ਹਨਾ ਜਾਂ ਕੇਂਦਰ ਤੇ ਮੜ੍ਹਨਾ? ਜੇ ਸਾਰਾ ਕੁਝ ਇਹਨਾਂ ਚੀਜ਼ਾਂ ਤੇ ਮੜ੍ਹਨਾ ਤੇ ਫਿਰ ਤੁਸੀਂ ਇਹ ਵੀ ਤੇ ਦੱਸੋ ਨਾ ਕਿ ਜਿਹੜੇ ਬੰਨ ਸੀਗੇ ਉਹ ਕਿਉਂ ਟੁੱਟਦੇ ਰਹੇ ਥਾਂ ਥਾਂ ਤੇ?
ਜੀ।
ਠੀਕ ਹੈ ਨਾ, ਉਹ ਤੇ ਤੁਹਾਡਾ ਜਿੰਮਾ ਸੀਗਾ। ਕਈ ਦਿਨ ਤੱਕ ਤੁਸੀਂ ਬੁਨਿਆਦੀ ਸਹੂਲਤਾਂ ਵੀ ਨਹੀਂ ਪਹੁੰਚਾ ਸਕੇ, ਲੋਕ ਪਹੁੰਚੇ ਪਹਿਲਾਂ ਤੁਹਾਡੇ ਤੋਂ। ਫਿਰ ਤੁਸੀਂ ਮਾਧੋਪੁਰ ਹੈਡ ਟੁੱਟਣ ਦਾ ਮਾਮਲਾ ਬਿਲਕੁਲ ਹੀ ਡਿਸਕਸ ਨਹੀਂ ਕਰ ਰਹੇ। ਰਾਜਸਥਾਨ ਜੋ BBM ਤੇ ਦਬਾਅ ਬਣਾਉਂਦਾ ਹੈ, ਭਾਜਪਾ ਸਰਕਾਰਾਂ ਨੇ ਜਿਹੜੀਆਂ ਉਹ ਬੇਲੋੜਾ ਪ੍ਰੈਸ਼ਰ ਕ੍ਰੀਏਟ ਕਰਦੀਆਂ ਨੇ, ਤੁਸੀਂ ਉਹਨੂੰ ਘੱਟ ਕਰਨ ਵਾਸਤੇ ਕੋਈ ਵਿਉਂਤਬੰਦੀ ਨਹੀਂ ਉਲੀਕਦੇ। ਫਿਰ ਇਸ ਤੋਂ ਇਲਾਵਾ ਕਲਾਈਮੇਟ ਚੇਂਜ, ਗਲੋਬਲ ਵਾਰਮਿੰਗ, ਉਹਦੇ ਸੰਬੰਧ ਚ ਗਾਂਹ ਕੀ ਹੋਣਾ, ਉਹਦੀ ਕੋਈ ਸਕਾਰਾਤਮਕ ਬਹਿਸ ਨਹੀਂ। ਤਾਂ ਤੁਸੀਂ ਆਪ ਹੀ ਸਮਝ ਲਓ ਕਿ ਕਿਹੋ ਜਿਹਾ ਸੈਸ਼ਨ ਚੱਲ ਰਿਹਾ ਜੀ।
ਜੀ, ਸੋ ਇਸ ਤੋਂ ਅਗਲੀ ਜੇਕਰ ਗੱਲ ਕਰੀਏ ਤਾਂ ਉਧਰ ਸੀਐਮ ਦੇ ਹਮਲੇ ਵਾਲੇ ਕੇਸ ਵਿੱਚੋਂ ਦੋਸ਼ੀ ਬਰੀ ਹੋ ਗਿਆ।
ਨਹੀਂ, ਦੋਸ਼ੀ ਬਰੀ ਹੋ ਗਏ ਅਸਲ ਦੇ ਵਿੱਚ ਕੀ ਸੀਗਾ ਕਿ ਗੁਰਪ੍ਰੀਤ ਜੀ, ਇਹ ਮਹਿਲ ਕਲਾਂ ਦੀ ਘਟਨਾ ਹੈ ਕਈ ਸਾਲ ਪਹਿਲਾਂ ਦੀ।
ਜੀ।
ਉਦੋਂ ਇਹ ਮੈਂਬਰ ਪਾਰਲੀਮੈਂਟ ਹੋਇਆ ਕਰਦੇ ਸਨ ਮਾਨ ਸਾਹਿਬ, ਠੀਕ ਹੈ ਜੀ। ਮਾਨ ਸਾਹਿਬ ਮੈਂਬਰ ਪਾਰਲੀਮੈਂਟ ਹੋਇਆ ਕਰਦੇ ਸੀ, ਉਹ ਇੱਥੇ ਆਏ ਤੇ ਆ ਕੇ ਉਹਨਾਂ ਨੇ ਜਦੋਂ ਇੱਕ ਸ਼ਾਇਦ ਉਦੋਂ ਕੋਈ ਮਰਗ ਦਾ ਹੀ ਸੀਗਾ ਜੇ ਮੈਂ ਨਹੀਂ ਭੁੱਲਦਾ, ਤਾਂ ਉੱਥੇ ਆ ਕੇ ਜਦੋਂ ਇਸ ਸੋਗਮਈ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨੀ ਸੀ ਤੇ ਸ਼ਾਇਦ ਉਹਨਾਂ ਦੀ ਕਾਰ ਦਾ ਘਿਰਾਓ ਕੀਤਾ ਗਿਆ ਸੀਗਾ ਜੀ, ਠੀਕ ਹੈ ਨਾ ਜੀ। ਤਾਂ ਹੋਇਆ ਕੀ ਹੈ ਕਿ ਉਸ ਕਾਰ ਦਾ ਜਦੋਂ ਘਿਰਾਓ ਹੋਇਆ ਤਾਂ ਇਹਨਾਂ ਨੇ ਆਪਦੇ ਹੀ ਬੰਦੇ, ਉਹ ਕਿਉਂਕਿ ਜਿਹੜਾ ਘਿਰਾਓ ਹੋਇਆ ਸੀ ਨਾ, ਉਹ ਇਹਨਾਂ ਦੇ ਆਪਦੇ ਹੀ ਬੰਦੇ ਸੀ ਕਿਸੇ ਟਾਈਮ ਦੇ
ਜੀ।
ਇਹਨਾਂ ਨੇ ਉਹਨਾਂ ਤੇ ਮੁਕੱਦਮਾ ਦਰਜ ਕਰ ਦਿੱਤਾ ਸੀਗਾ। ਬਾਅਦ ਦੇ ਵਿੱਚ ਕੀ ਹੋਇਆ ਕਿ ਉਹਨਾਂ ਨੂੰ ਲੋਅਰ ਕੋਰਟ ਦੇ ਵਿੱਚੋਂ, ਯਾਨੀ ਹੇਠਲੀ ਅਦਾਲਤ ਚੋਂ 3-3 ਸਾਲ ਦੀ ਸਜ਼ਾ ਹੋ ਗਈ ਉਹਨਾਂ ਨੇ ਸੈਸ਼ਨ ਦੇ ਵਿੱਚ ਅਪੀਲ ਕੀਤੀ ਸੀ।
ਜੀ।
ਸੈਸ਼ਨ ਦੇ ਵਿੱਚ ਜਿਸ ਵੇਲੇ ਅਪੀਲ ਗਈ ਤਾਂ ਸੈਸ਼ਨ ਨੇ ਉਹਨਾਂ ਦੀ ਅਪੀਲ ਨੂੰ ਮਨਜ਼ੂਰ ਕਰਦਿਆਂ ਉਹਨਾਂ ਸਾਰਿਆਂ ਨੂੰ ਬਰੀ ਕਰ ਦਿੱਤਾ
ਜੀ।
ਸ਼ਿੰਦਾ ਜੀ, ਸੌਰੀ ਗੁਰਪ੍ਰੀਤ ਜੀ, ਇਹ ਜਿਹੜਾ ਮਾਮਲਾ ਹੈ ਇਹ ਛੀਨੀਵਾਲ ਪਿੰਡ ਦਾ ਇੱਕ ਸਾਬਕਾ ਸਰਪੰਚ ਹੈ ਜਿਹੜਾ ਨਿਰਮਲ ਸਿੰਘ, ਕਰਮਜੀਤ ਉਹਦੇ ਨਾਲ, ਪ੍ਰਗਟ ਸਿੰਘ, ਗਗਨ ਤੇ ਅਮਨਦੀਪ ਮਾਨ ਇਹਨਾਂ ਤੇ ਅਮਨਦੀਪ ਤੇ ਇਹਨਾਂ ਤੇ ਮਤਲਬ ਕਿ ਮਾਨ ਦੀ ਗੱਡੀ ਦਾ ਘਿਰਾਓ ਕਰਨ ਦਾ ਦੋਸ਼ ਸੀ।
ਜੀ,
ਹੁਣ ਹੁੰਦਾ ਕੀ ਆ ਕਿ ਜਦੋਂ ਤੁਸੀਂ ਇਸ ਤਰ੍ਹਾਂ ਦਾ ਮਾਮਲਾ ਦਰਜ ਕਰਵਾਉਂਦੇ ਹੋ, ਤੁਹਾਨੂੰ ਥੋੜਾ ਜਿਹਾ ਵੱਡਾ ਦਿਲ ਰੱਖਣਾ ਚਾਹੀਦਾ, ਕਿਉਂਕਿ ਇਹ ਗਨਮੈਨ ਸੀ ਲਖਬੀਰ ਸਿੰਘ ਜਿਹਦੇ ਬਿਆਨਾਂ ਤੇ ਮਾਮਲਾ ਦਰਜ ਹੋਇਆ ਸੀ।
ਜੀ।
ਠੀਕ ਹੈ ਜੀ। ਤਾਂ ਤੁਸੀਂ ਚਾਹੁੰਦੇ ਤਾਂ ਇਸ ਮਾਮਲੇ ਨੂੰ ਟਾਲ ਸਕਦੇ ਸੀ ਫਰਾਖ ਦਿਲੀ ਦੇ ਨਾਲ। ਜਦੋਂ ਤੁਸੀਂ ਚੀਫ ਮਿਨਿਸਟਰ ਬਣੇ ਹੋ ਉਦੋਂ ਵੀ ਇਸ ਮਾਮਲੇ ਨੂੰ ਬੰਦ ਕਰਵਾ ਸਕਦੇ ਸੀ, ਪਰ ਮਾਨ ਸਾਹਿਬ ਨੇ ਅਜਿਹਾ ਨਹੀਂ ਕੀਤਾ। ਇਹਨਾਂ ਨੇ ਉਹ ਮਾਮਲਾ ਚਲਵਾਇਆ, ਪਰ ਐਟ the and ਉਹ ਮਾਮਲਾ ਨਿਬੜ ਗਿਆ। ਤਾਂ ਇਹੀ ਚੀਜ਼ਾਂ ਹੁੰਦੀਆਂ ਨੇ ਗੁਰਪ੍ਰੀਤ, ਕਿ ਬਈ ਕਿਸੇ ਵੇਲੇ ਤੁਸੀਂ ਕਹਿੰਦੇ ਸੀ ਕਿ ਲੋਕਾਂ ਨੂੰ ਅਸੀਂ ਸਵਾਲ ਦਿੱਤੇ ਨੇ, ਲੋਕ ਸਵਾਲ ਕਰ ਸਕਦੇ ਆ, ਸਾਨੂੰ ਪੁੱਛ ਸਕਦੇ ਆ, ਫਲਾਣੇ ਨੂੰ ਪੁੱਛ ਸਕਦੇ ਆ, ਤੇ ਜੇ ਘਿਰਾਓ ਹੋ ਗਿਆ ਮਾੜਾ ਮੋਟਾ, ਤੁਹਾਡਾ ਵਿਰੋਧ ਜਿੰਨਾ ਹੋ ਰਿਹਾ ਨਾ, ਇੱਥੋਂ ਕਈ ਗੁਣਾ ਜ਼ਿਆਦਾ ਵਿਰੋਧ ਅਕਾਲੀਆਂ ਦਾ ਸ਼ਾਇਦ ਅੱਜ ਵੀ ਹੁੰਦਾ ਹੈ
ਜੀ।
ਪਰ ਵਿਰੋਧ ਨੂੰ ਜਰਨਾ ਚਾਹੀਦਾ ਹੈ, ਇੰਨੀ ਇਮਿਊਨਿਟੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਕਿ ਤੁਹਾਡਾ ਮਤਲਬ ਕਿ ਅੰਦਰ ਉਸ ਵਿਰੋਧ ਨਾਲ ਲੜ ਸਕੇ। ਪਰ ਮੈਂ ਜਿਵੇਂ ਤੁਹਾਨੂੰ ਕਹਿਣਾ ਹੁੰਦਾ ਕਿ ਭਗਵੰਤ ਮਾਨ ਹੋਰਾਂ 'ਚ ਇੰਨਾ ਮਾਦਾ ਨਹੀਂ ਹੈ, ਇਹ ਹੈਲਦੀ ਕ੍ਰਿਟਿਸਿਜ਼ਮ ਵੀ ਬਰਦਾਸ਼ਤ ਨਹੀਂ ਕਰ ਪਾਉਂਦੇ।
ਜੀ, ਝੇਡਾਂ ਕਰਨੀਆਂ ਸੌਖੀਆਂ ਨੇ, ਜਰਨੀ ਬਹੁਤ ਔਖੀ ਹੈ, ਸੋ ਕੀ ਕਰ ਸਕਦੇ ਆ। ਅੱਗੇ ਚੱਲਦੇ ਆ। ਉਧਰ ਸੁਖਬੀਰ ਬਾਦਲ ਹੋਣੀ ਆਪਣੇ ਕਰੀਬੀ ਰਿਸ਼ਤੇਦਾਰ ਮਜੀਠੀਆ ਸਾਹਿਬ ਨੂੰ ਜੇਲ੍ਹ ਦੇ ਅੰਦਰ ਮਿਲਦੇ ਨੇ ਤੇ ਉਸ ਤੋਂ ਬਾਅਦ ਬਾਹਰ ਆਉਂਦੇ ਆ, ਜਿਹੜੀ ਉਹ ਗੱਲ ਕਰ ਰਹੇ ਨੇ ਉਹ ਤਾਂ ਸਿੱਧੀ ਵੰਗਾਰ ਹੀ ਕਹਾਂਗੇ ਉਹਨੂੰ ਪੁਲਿਸ ਅਫਸਰ ਨੂੰ ਫਿਰ।
ਦੇਖੋ, ਤੁਸੀਂ ਕਰੀਬੀ ਰਿਸ਼ਤੇਦਾਰ ਕਹਿ ਰਹੇ ਹੋ, ਸਿੱਧਾ ਸਾਲਾ ਨਹੀਂ ਕਹਿ ਰਹੇ, ਸੰਗਦੇ ਹੋ। ਨਹੀਂ, ਸਾਲਾ ਸ਼ਬਦ ਕੋਈ ਮਾੜਾ ਨਹੀਂ ਹੁੰਦਾ ਸਾਲਾ ਸ਼ਬਦ, ਸਾਲੇ ਤੇ ਕਹਾਵਤਾਂ ਬਣੀਆਂ ਨੇ ਨਾ।
ਜੀ। ਜੀ।
ਜੱਟ ਉਹ ਆਂਦੇ ਨੇ, ਜੱਟ ਜੱਟਾਂ ਦੇ ਸਾਲੇ ਵਿੱਚ ਕਾਲੇ ਵਾਲੇ, ਤਾਂ ਇਹਦਾ ਮਤਲਬ ਕਿ ਬਹੁਤ ਕਹਾਵਤਾਂ ਬਣੀਆਂ
ਜੀ।
ਹੁਣ ਗੱਲ ਇਹ ਆ ਕਿ ਇਹ ਗਏ ਨੇ, ਬਾਹਰ ਆਏ ਨੇ। ਇਸ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਆ, ਬਿਆਸ ਵਾਲੇ ਗੁਰਿੰਦਰ ਸਿੰਘ ਢਿੱਲੋਂ ਉਹ ਪਹੁੰਚੇ ਸਨ
ਜੀ।
ਤੇ ਇਹਨਾਂ ਨੇ ਆ ਕੇ ਬਾਹਰ ਇੱਕ ਗੱਲ ਕਹੀ ਆ ਕਿ ਵੇਖੋ ਮਤਲਬ ਬਈ ਸਾਨੂੰ ਮਿਲਣ ਹੀ ਨਹੀਂ ਦਿੰਦੇ, ਹਰਸਿਮਰਤ ਮਿਲੀ ਆ, ਉਹ ਇਹਨਾਂ ਦੀ ਵਰਡਿੰਗ ਹੈ, ਸਾਡੇ ਲਈ ਸਤਿਕਾਰਤ ਨੇ ਕਿ ਹਰਸਿਮਰਤ ਰਖੜੀ ਵਾਲੇ ਦਿਨ ਮਿਲੀ ਆ, ਉਹ ਵੀ ਚੰਦ ਮਿੰਟ, ਗਨੀਬ ਚੰਦ ਮਿੰਟ, ਮਤਲਬ ਕਿ ਸਾਨੂੰ ਮਿਲਣ ਹੀ ਨਹੀਂ ਦੇ ਰਹੇ।
ਜੀ
ਇਹਦਾ ਮਤਲਬ ਇਹ ਆ ਕਿ ਬਾਬਾ ਚੰਗਾ ਹੈ ਕਿ ਜਿਹੜਾ ਚੰਗਾ ਲੰਮਾ ਸਮਾਂ ਲਾ ਕੇ ਇੱਥੇ ਆਇਆ ਮੁਲਾਕਾਤ।
ਜੀ।
ਤੇ ਤੁਸੀਂ ਕਮਾਲ ਵੇਖੋ ਕਿ ਮਨਜਿੰਦਰ ਸਿੰਘ ਲਾਲਪੁਰਾ ਤੇ ਇੱਕ ਪੁਲਿਸ ਅਧਿਕਾਰੀ ਜਿਹੜਾ ਫੇਕ ਐਨਕਾਊਂਟਰ 'ਚ ਇਸ ਵੇਲੇ ਸਜ਼ਾ ਕੱਟ ਰਿਹਾ ਵਿਰਕ, ਉਹਨਾਂ ਬਾਰੇ ਮੈਨੂੰ ਪਤਾ ਲੱਗਿਆ ਕਿ ਜੇਲ੍ਹ ਦੇ ਵਿੱਚ ਉਹ ਇੱਕ ਤਰ੍ਹਾਂ ਨਾਲ ਆਪਣਾ ਆਫਿਸ ਹੀ ਚਲਾ ਰਹੇ ਨੇ ਜੇਲ੍ਹ ਦੇ ਵਿੱਚੋਂ, ਜਿਵੇਂ ਕਦੇ ਜਗੀਰ kaur ਚਲਾ ਰਹੀ ਸੀ ਪਰ ਇੱਧਰ ਮਜੀਠੀਏ ਬਾਰੇ ਮੈਂ ਇਹ ਸੁਣਿਆ ਕਿ ਜਿਹੜਾ ਕੋਈ ਮੁਲਾਕਾਤੀ ਜਾਂਦਾ ਵੀ ਉਹਨੂੰ ਕਹਿ ਦਿੰਦੇ ਆ ਕਿ ਮੁਲਾਕਾਤ ਵਾਲਾ ਜਿਹੜਾ ਹਾਲ ਆ ਉਹਦੇ ਰਾਹੀਂ ਗੱਲਬਾਤ ਕਰੋ ਤੁਸੀਂ ਜਿਹੜੀ ਕਰਨੀ, ਆਮ ਜਿਵੇਂ ਕੈਦੀ ਨਾਲ ਮੁਲਾਕਾਤ ਕਰਵਾਉਂਦੇ, ਮਤਲਬ ਕਿ ਪੂਰਾ ਪੂਰਾ ਕੰਮ ਸਖਤ ਆ।
ਜੀ।
ਹੁਣ ਦੇਖੋ ਜਿਹੜੀ ਗੱਲ ਬਾਹਰ ਜਿਹੜੀ ਵੱਡੀ ਅੱਜ ਗੱਲ ਬਣੀ ਆ ਕਿ ਜਿਹੜਾ ਉਹ ਪੁਲਿਸ ਆਫੀਸਰ ਆ, ਸ਼ਾਇਦ ਉਹ ਐਸਐਸਪੀ ਪਟਿਆਲਾ ਹੈ ਮੇਰੇ ਖਿਆਲ ਦੇ ਨਾਲ, ਵਰੁਣ ਇਹੀ ਨਾਮ ਆ, ਤੇ ਉਹਨੂੰ ਸੰਬੋਧਨ ਕਰਕੇ ਵਰੁਣ ਸ਼ਰਮਾ ਨੂੰ ਕਿਹਾ ਇਹਨਾਂ ਨੇ ਕਿ ਭਾਈ ਹੁਣ ਤੂੰ ਆਪਦਾ ਪਾਸਪੋਰਟ ਬਣਾ ਲਾ, ਠੀਕ ਹੈ ਨਾ, ਕਿ ਭਾਈ ਤੂੰ ਆਮ ਆਦਮੀ ਪਾਰਟੀ ਦਾ ਪੁੱਤ ਬਣ ਬੈਠਾ ਹੈ ਨਾ, ਵਿਰੋਧੀ ਨੇਤਾਵਾਂ ਤੇ ਸ਼ਿਕੰਜਾ ਕੱਸਿਆ, ਤਾਂ ਕੋਈ ਗੱਲ ਨਹੀਂ, ਤੇਰੇ ਸਾਰੇ ਕਾਗਜ਼ ਸਾਡੇ ਕੋਲ ਆ, 400 ਕੁ ਦਿਨ ਬਚਿਆ ਬਾਕੀ, ਠੀਕ ਆ, ਜਾਂ ਤਾਂ ਪਾਸਪੋਰਟ ਬਣਾ ਕੇ ਨਿਕਲ ਜਾ, ਕਿਉਂਕਿ ਵਕਤ ਬਦਲਿਆ ਫਿਰ ਦੇਰ ਨਹੀਂ ਲੱਗਣੀ। ਜੋ ਅੱਜ ਸਲਾਮ ਕਰਦੇ ਆ ਉਹੀ ਕੱਲ ਤੈਨੂੰ ਘਰੋਂ ਚੁੱਕ ਸਕਦੇ। ਬੜੀ ਵੱਡੀ ਸਟੇਟਮੈਂਟ, ਬੜੀ ਵੱਡੀ ਸਟੇਟਮੈਂਟ ਆ। ਤੇ ਕਮਾਲ ਦੀ ਗੱਲ ਆ ਕਿ ਤੁਸੀਂ ਵੇਖੋ ਕਿ ਇਹ ਸਟੇਟਮੈਂਟ ਇੱਕ ਖਬਰ ਬਣ ਗਈ ਕਿ ਸੁਖਬੀਰ ਸਿੰਘ ਬਾਦਲ ਨੇ ਐਸਐਸਪੀ ਨੂੰ ਲਲਕਾਰ ਲਿਆ, ਕਿਉਂਕਿ ਇਹੋ ਜਿਹੀਆਂ ਖਬਰਾਂ ਚਟਕਾਰੇ ਨਾਲ ਲੋਕ ਪੜ੍ਹਦੇ ਸੁਣਦੇ ਆ। ਪਰ ਮੈਂ ਜਿੰਨਾ ਕੁ ਸਮਝ ਰਿਹਾ, ਸੁਖਬੀਰ ਸਿੰਘ ਬਾਦਲ ਮਿਲੇ ਨੇ ਆਪਦੇ ਸਾਲੇ ਨੂੰ, ਮੈਨੂੰ ਲੱਗਦਾ ਹੈ ਕਿ ਸਟੇਟਮੈਂਟ ਹੀ ਸਾਲੇ ਨੇ ਬਣਾ ਕੇ ਭੇਜੀ। ਮੰਨ ਜੋ ਮੇਰੀ ਗੱਲ, ਮੈਨੂੰ ਇਉਂ ਲੱਗਦਾ, ਕਿਉਂਕਿ ਸੁਖਬੀਰ ਸਿੰਘ ਬਾਦਲ ਇਹੋ ਜਿਹੇ ਸ਼ਬਦ ਐ ਪੂਰੇ ਮਿੱਥ ਕੇ ਹੀ ਬੋਲਦੇ ਹੁੰਦੇ। ਸੋ ਇਸ ਕਰਕੇ ਮੈਨੂੰ ਇਉਂ ਲੱਗਦਾ ਕਿ ਬਿਕਰਮ ਮਜੀਠੀਏ ਨੇ ਇਹ ਸਟੇਟਮੈਂਟ ਬਣਵਾ ਕੇ ਭੇਜੀ ਹੈ ਕਿ ਤੁਹਾਨੂੰ ਭਾਈਆ ਜੀ ਚਾਹੀਦਾ ਹੈ ਕਿ ਠੋਕ ਕੇ ਹੁਣ ਗੱਲ ਕਹਿ ਦੇ। ਸੋ ਗੱਲ ਤਾਂ ਹੀ ਹੋਈ ਆ ਕਹਿੰਦਾ ਜੀ। ਉਹ ਤੁਹਾਨੂੰ ਪਤਾ ਹੈ ਨਾ ਗੁਰਪ੍ਰੀਤ ਜੀ, ਇਹ ਗੱਲਾਂ ਜਿਹੜੀਆਂ ਫਿਰ ਮੋੜੀਆਂ ਨਹੀਂ ਜਾਂਦੀਆਂ, ਆਂਦੇ ਹੁੰਦੇ ਆ ਕਿ ਕੁੱਲ ਲੁਕਾਈ ਇੱਕ ਤਰਫ ਤੇ ਲੁਗਾਈ ਕਾ ਭਾਈ ਇੱਕ ਤਰਫ, ਇਹ ਵੀ ਹੋ ਜਾਂਦਾ ਹੈ ਨਾ
ਜੀ। ਜੀ। ਸੋ ਅਗਲੀ ਗੱਲ ਜੇਕਰ ਕਰੀਏ ਤਾਂ ਉਧਰ ਬਹੁਤ ਚਰਚਿਤ ਕੇਸ ਦੇ ਦੋਸ਼ੀ ਨੂੰ ਭੁੰਨ ਦਿੱਤਾ ਗਿਆ।
ਇਹ ਕੱਲ ਰਾਤ ਮਾਝੇ ਦੇ ਵਿੱਚ ਛੇਹਰਟਾ, ਅਸਲ 'ਚ ਚਲੋ ਮੈਂ ਤੁਹਾਨੂੰ ਥੋੜਾ ਹੋਰ ਪਿੱਛੇ ਲੈ ਜਾਵਾਂ, ਅਕਾਲੀਆਂ ਦੀ ਖਬਰ ਕੀਤੀ ਆ। ਤੁਹਾਨੂੰ ਪਤਾ ਕਿ ਅਕਾਲੀਆਂ ਦੀ ਜਿਹੜੀ ਚੜ੍ਹਤ ਸੀ ਉਹਦਾ ਪਤਨ ਕਿੱਥੋਂ ਸ਼ੁਰੂ ਹੋਇਆ?
ਜੀ।
2012 ਦੀ ਗੱਲ ਆ, ਛੇਹਰਟਾ ਦੇ ਵਿੱਚ ਥਾਣੇਦਾਰ ਰਵਿੰਦਰ ਦਾ ਕਤਲ ਹੋਇਆ ਸੀ
ਜੀ।
ਕੁੜੀ ਉਹਦੇ ਨਾਲ ਛੇੜਛਾੜ ਦਾ ਮਾਮਲਾ ਸੀ, ਤੇ ਜਿਹੜੇ ਉਹ ਬੰਦੇ ਸੀ ਉਹਨਾਂ ਦੇ ਵਿੱਚੋਂ ਕੁਝ ਕੁ ਦਾ ਤਾਲੁਕ ਜਿਹੜਾ ਸੀ ਉਹ ਯੂਥ akalidal ਦੇ ਨਾਲ ਸੀ।
ਉਹ ਐਸਾ ਕੇਸ ਹੋਇਆ, ਐਸਾ ਕੇਸ ਹੋਇਆ ਗੁਰਪ੍ਰੀਤ, ਕਿ ਉਸ ਤੋਂ ਬਾਅਦ ਅਕਾਲੀ ਭਾਜਪਾ ਦਾ ਜਿਹੜਾ ਸਿਖਰ ਸੀਗਾ ਨਾ, ਉਹ ਬਸ ਬੌਣਾ ਹੋਣਾ ਸ਼ੁਰੂ ਹੋ ਗਿਆ, ਕੱਦ ਘਟਦਾ ਹੀ ਗਿਆ। ਇਹਨੂੰ ਬੋਲਦੇ ਸੀ ਉਦੋਂ ਛੇਹਰਟਾ ਕਾਂਡ। ਇਹ ਉਸੇ ਹੀ ਕੇਸ ਦੇ ਵਿੱਚ ਮੁਲਜ਼ਮ ਸੀਗਾ ਤੇ ਸਜ਼ਾ ਕੱਟ ਰਿਹਾ ਸੀਗਾ। 14 ਦਿਨ ਦੇ ਪੈਰੋਲ ਤੇ ਆਇਆ ਸੀ, ਧਰਮਾ ਇਹਦਾ ਨਾਂ ਹੈ, ਤੇ ਘਰ ਦੇ ਬਾਹਰ ਹੀ ਇਹਨੂੰ ਮਾਰ ਦਿੱਤਾ ਹਮਲਾਵਰਾਂ ਨੇ। ਹੁਣ ਇਹਦੀ ਜ਼ਿੰਮੇਵਾਰੀ ਲਈ ਆ ਜੱਗੂ ਭਗਵਾਨਪੁਰੀਏ ਨੇ। ਉਹਦੇ ਘਰ ਦੇ ਕਹਿੰਦੇ ਆ ਕਿ ਜੱਗੂ ਦੇ ਗੁਰਗਿਆਂ ਦੇ ਨਾਲ ਉਹਦੀ ਲੜਾਈ ਜਿਹੜੀ ਆ ਜੇਲ੍ਹ ਦੇ ਵਿੱਚ ਚੱਲੀ ਸੀ। ਇਹਦਾ ਮਤਲਬ ਕੀ ਆ? ਮੈਂ ਇਸ ਗੱਲ ਤੇ ਬਹੁਤ ਵਾਰੀ ਗੱਲ ਕਰ ਚੁੱਕਾ ਵਾਂ ਕਿ ਮਾਝੇ ਦੇ ਵਿੱਚ ਜੋ ਚੱਲਦਾ ਪਿਆ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਲਾਸ਼ਾਂ ਗਿਣਨ ਵਾਸਤੇ ਤਿਆਰੀ ਰੱਖੋ
ਜੀ।
ਉਹਦਾ ਵੱਡਾ ਕਾਰਨ ਹੈ, ਦੇਖੋ, ਜਿਹੜਾ ਮਾਝੇ ਦਾ ਗੈਂਗਿਜ਼ਮ ਹੈ ਨਾ, ਉਹਨੂੰ ਤੁਸੀਂ ਦੋ ਇਲਾਕਿਆਂ 'ਚ ਵੇਖੋ। ਇੱਕ ਤੇ ਅੰਮ੍ਰਿਤਸਰ ਤੋਂ ਉਰਾ ਹਰੀਕੇ ਵਾਲੀ ਸਾਈਡ ਨੂੰ, ਇਹ ਇੱਧਰ ਪੈ ਜਾਂਦਾ ਜਿਹਦੇ 'ਚ ਪੱਟੀ ਆ ਗਿਆ, ਤਰਨ ਤਾਰਨ, ਹਰੀਕੇ ਏਰੀਆ ਆ ਗਿਆ। ਇਹਦੇ 'ਚ ਪ੍ਰਭ ਦਾਸੂਵਾਲ, ਬੱਲ, ਨੌਸ਼ਹਿਰਾ, ਲੰਡਾ, ਇਹ ਆ ਜਾਂਦੇ ਆ। ਠੀਕ ਹੈ ਜੀ?
ਜੀ।
ਉਧਰ ਦੂਜੇ ਪਾਸੇ ਅੰਮ੍ਰਿਤਸਰ ਤੋਂ ਪਰੇ ਉਧਰ ਆ ਜਾਂਦੇ ਆ ਇਸ ਵੇਲੇ ਜੱਗੂ ਭਗਵਾਨਪੁਰੀਆ ਤੇ ਫਿਰ ਹੁਣ ਗੋਪੀ ਘਨਸ਼ਾਮਪੁਰੀਏ ਦਾ ਗੈਂਗ
ਜੀ।
ਇਹ ਮਤਲਬ ਕਿ ਦੋ ਚੀਜ਼ਾਂ ਨੇ, ਹੈ ਤਾਂ ਸਾਰਾ ਪ੍ਰਭਾਵ ਤਾਂ ਸਾਰੇ ਮਾਝੇ ਚ ਸਾਰਿਆਂ ਦਾ ਹੀ ਆ। ਮਤਲਬ ਕਿ ਇਹਨੂੰ ਦੋ ਪਾਸਿਆਂ ਤੋਂ ਤੁਸੀਂ ਦੇਖੋ। ਉਧਰ ਜਿਹੜਾ ਅੰਮ੍ਰਿਤਸਰ ਤੋਂ ਪਰਾਂ ਬਟਾਲੇ ਵਾਲੀ ਸਾਈਡ, ਉਧਰ ਇਹਨਾਂ ਦੀ ਰਾਈਵਲਰੀ ਬਹੁਤ ਚੱਲ ਰਹੀ ਹੈ, ਬਹੁਤ ਚੱਲ ਰਹੀ ਹੈ ਅੰਮ੍ਰਿਤਸਰ, ਬਟਾਲਾ ਇਸ ਏਰੀਏ ਦੇ ਵਿੱਚ, ਕਿਉਂਕਿ ਗੋਪੀ ਘਨਸ਼ਾਮਪੁਰੀਆ ਭੇਤ ਭਰੀ ਹਾਲਤ ਦੇ ਵਿੱਚ ਕਤਲ ਹੋ ਗਿਆ ਸੀ ਪੰਜਾਬ ਤੋਂ ਬਾਹਰ। ਅੱਜ ਕੱਲ ਉਹਦਾ ਭਰਾ ਜਿਹੜਾ ਮਣ ਘਨਸ਼ਾਮਪੁਰੀਆ, ਉਹ ਸ਼ਾਇਦ ਯੂਰਪ 'ਚ ਆ। ਉਹ ਉੱਥੋਂ ਇਸ ਗੈਂਗ ਨੂੰ ਨਾ ਸਿਰਫ ਜ਼ਿੰਦਾ ਕਰਦਾ ਹੈ, ਬਲਕਿ ਇਸ ਨੂੰ ਖੂਨੀ ਢੰਗ ਨਾਲ ਆਪਰੇਟ ਕਰਨਾ ਸਟਾਰਟ ਕਰਦਾ ਹੈ। ਤੇ ਹੁਣ ਤਾਂ ਇਹ ਦੋਵੇਂ ਗਰੁੱਪ ਜਿਹੜੇ ਆ, ਦੋਵੇਂ ਗੈਂਗ ਆ, ਇਹ ਖੂਨ ਦੇ ਪਿਆਸੇ ਹੋ ਗਏ ਨੇ, ਤਾਂ ਨਾਲ ਅਲਾਈਡ ਹੋਈ ਜਾਂਦੇ ਆ ਦੂਜੇ ਗੈਂਗ। ਸੋ ਇਸ ਵਾਸਤੇ ਇਹ ਮੈਂ ਗੱਲ ਤਾਂ ਕਹਿ ਰਿਹਾ ਸੀਗਾ ਕਿ ਹੁਣ ਉੱਥੇ ਅਰਥੀਆਂ ਬਹੁਤ ਜ਼ਿਆਦਾ ਉੱਠ ਰਹੀਆਂ ਨੇ। ਜਿਵੇਂ ਤੁਸੀਂ ਦੇਖੋਗੇ ਤਾਂ ਇਹ ਹਫਤੇ 'ਚ ਚੌਥਾ ਮਰਡਰ ਹੈ ਜੀ ਮਾਝੇ ਦੀ ਧਰਤੀ ਤੇ।
ਜੀ। ਸੋ ਉਧਰ ਕਹਿੰਦੇ ਪੰਜਾਬ ਦੇ ਵਿੱਚ ਪੰਚਾਇਤ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਟਲ ਗਈਆਂ ਨੇ ਜੀ। ਕੀ ਕਾਰਨ ਹੈ ਚੋਣਾਂ ਟਾਲ ਦੇਣ ਦਾ ਫਿਲਹਾਲ ਲਈ?
ਵੇਖੋ ਗੁਰਪ੍ਰੀਤ, ਇਹਨਾਂ ਨੇ ਕੋਈ ਵੀ ਇਲੈਕਸ਼ਨ ਜਿਹੜਾ ਹੈ ਉਹ ਟਾਈਮ ਸਿਰ ਤੇ ਆਪਣੇ ਆਪ ਤੇ ਕਰਵਾਇਆ ਹੀ ਨਹੀਂ, ਚਾਹੇ ਪੰਚਾਇਤੀ ਇਲੈਕਸ਼ਨ ਹੋਵੇ। ਹਾਲਾਂਕਿ ਚਲੋ ਜ਼ਿਮਨੀ ਚੋਣਾਂ ਤੇ ਜਿਹੜੀਆਂ ਹੁੰਦੀਆਂ ਨੇ, ਤੁਹਾਨੂੰ ਪਤਾ ਹੀ ਆ, ਉਹ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਹੀ ਜਿਹੜਾ ਉਹ ਕੰਡਕਟ ਕਰਵਾਉਂਦਾ ਆਪਣੀ ਨਿਗਰਾਨੀ ਹੇਠ। ਪਰ ਇਹਨਾਂ ਨੇ ਤੇ ਕੋਈ ਵੀ ਸਮੇਂ ਪੰਚਾਇਤ ਵਾਲਾ ਮਾਮਲਾ ਉਹ ਵੀ ਹਾਈ ਕੋਰਟ ਗਿਆ। ਫਿਰ ਜੇ ਤੁਸੀਂ ਦੇਖੋਗੇ ਨਿਗਮ ਵਾਲਾ, ਉਹ ਵੀ ਹਾਈ ਕੋਰਟ ਗਿਆ। ਹੁਣ ਇਹ ਵੀ ਮਾਮਲਾ ਕੋਰਟ ਹੀ ਗਿਆ ਸੀਗਾ। ਬਲਾਕ ਸਮਿਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਏ ਨੂੰ ਤੇ ਮੇਰੇ ਖਿਆਲ ਦੇ ਨਾਲ ਆਲਮੋਸਟ 6-7 ਸਾਲ ਹੋ ਗਏ ਹੋਣੇ ਆ
ਜੀ।
ਸ਼ਾਇਦ ਆਖਰੀ ਵਾਰ 18 ਚ ਹੋਈਆਂ ਸਨ, ਤਾਂ ਵੇਖ ਲਓ ਕਿੰਨਾ ਸਮਾਂ ਹੋ ਗਿਆ। ਹੁਣ ਇਹੋ ਜਿਹੀਆਂ ਮਹੱਤਵਪੂਰਨ ਬਾਡੀਜ਼ ਦੀਆਂ ਇਲੈਕਸ਼ਨ ਚੋਣਾਂ ਇੰਨੀਆਂ ਟਾਲੀਆਂ ਜਾਣ ਤਾਂ ਮੇਰੇ ਖਿਆਲ ਦੇ ਨਾਲ ਇਹ ਬਹੁਤ ਗਲਤ ਗੱਲ ਹੈ ਔਰ ਇਹ ਸਿਸਟਮ ਵਾਸਤੇ ਸ਼ਰਮਨਾਕ ਵੀ ਹੋ ਸਕਦਾ। ਤਾਂ ਹੁਣ ਕਹਾਣੀ ਜਿਹੜੀ ਹੈ ਉਹ ਇਹ ਆ ਜਨਾਬ ਕਿ ਹੜ੍ਹਾਂ ਦਾ ਹਵਾਲਾ ਦੇ ਕੇ ਇਹਨਾਂ ਨੇ ਇਹ ਚੋਣਾਂ ਜਿਹੜੀਆਂ ਉਹ ਦਸੰਬਰ ਚ ਕਰਵਾਉਣ ਦਾ ਫੈਸਲਾ ਕੀਤਾ। ਕੁੱਲ ਮਿਲਾ ਕੇ ਪਹਿਲਾਂ ਵੀ ਦੋ ਵਾਰ ਨੋਟੀਫਿਕੇਸ਼ਨ ਹੋਇਆ, ਕਰਾਵਾਂਗੇ ਜੀ, ਇਦਾਂ ਹੋਏਗਾ, ਉਦਾਂ ਹੋਏਗਾ, ਤੇ ਅਖੀਰ ਕੁਝ ਵੀ ਨਹੀਂ ਹੋਇਆ। ਹੁਣ ਇਸ ਕਰਕੇ ਕਿਉਂਕਿ ਇਹਨਾਂ ਦੇ ਕੋਲ ਇੱਕ ਬਹਾਨਾ ਹੈ ਕਿ ਭਾਈ ਜੀ ਅਸੀਂ ਤਾਂ ਹੜ੍ਹਾਂ ਦੇ ਨਾਲ ਨਜਿੱਠ ਰਹੇ ਹਾਂ, ਤੇ ਇਹਦੇ ਕਰਕੇ ਇੱਕ ਮੌਕਾ ਫੇਰ ਆ ਕਿ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੁਣ 5 ਦਸੰਬਰ ਤੱਕ ਦੱਸਦੇ ਆ ਕਿ ਉਹ ਟਾਲ ਦਿੱਤੀਆਂ ਗਈਆਂ ਨੇ। ਤਾਂ ਹੁਣ ਸਰਦੀ ਦੇ ਵਿੱਚ ਇਸ ਇਲੈਕਸ਼ਨ ਦੀ ਗਰਮੀ ਆਪਾਂ ਨੂੰ ਮਹਿਸੂਸ ਹੋਏਗੀ ਤੇ ਤੁਹਾਨੂੰ ਪਤਾ ਹੈ ਇਹ ਵੀ ਇੱਕ ਪੇਂਡੂ ਹੀ ਇਲੈਕਸ਼ਨ ਹੈ ਜੀ।
ਜੀ। ਉਧਰ ਆਪ ਪ੍ਰਧਾਨ ਨੂੰ ਧਰਨਾ ਮਹਿੰਗਾ ਕਿਉਂ ਪੈ ਗਿਆ ਜੀ?
ਦੇਖੋ ਧਰਨੇ, ਅੱਜ ਤੁਸੀਂ ਹੋਰ ਨਹੀਂ ਨਜ਼ਾਰਾ ਦੇਖਿਆ ਉੱਥੇ ਸਦਨ ਦੇ ਵਿੱਚ? ਪਹਿਲਾਂ ਤੇ ਬਾਜਵੇ ਨੇ ਚੰਗੇ ਮਿਹਣੇ ਮੂਹਣੇ ਮਾਰੇ ਇਹਨਾਂ ਨੂੰ, ਉਸ ਤੋਂ ਬਾਅਦ ਇਹ ਵੀ ਗਰਮੀ 'ਚ ਆ ਗਏ, ਇਹ ਆਪਣੇ ਰੰਗ 'ਚ ਆ ਗਏ, ਇਨਕਲਾਬੀ ਰੰਗ 'ਚ, ਇਸ਼ਕ ਤੇਰੇ ਵਿੱਚ ਰੰਗੀ ਸੋਹਣਿਆ, ਇਸ਼ਕ ਤੇਰੇ ਵਿੱਚ ਰੰਗੀ ਵੇ। ਉਹ ਮਤਲਬ ਕਿ ਚੱਕ ਕੇ ਇਹਨਾਂ ਨੇ ਪੁਰਾਣੇ ਕੰਮ ਇਹਨਾਂ ਨੂੰ ਯਾਦ ਆ ਗਏ, ਉਹ ਤਖਤੀਆਂ ਚੁੱਕ ਕੇ ਤੇ ਆਪ ਹੀ ਸਦਨ ਦੇ ਵਿੱਚ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ
ਜੀ
ਵੀ 1600 ਕਰੋੜ ਦਾ ਜੁਮਲਾ, 1600 ਕਰੋੜ ਦਾ ਜੁਮਲਾ। ਤੇ ਖੈਰ ਉੱਥੇ ਤੁਹਾਨੂੰ ਪਤਾ ਹੀ, ਉਹਦੇ ਤੇ ਆਪਾਂ ਗੱਲ ਵੀ ਕਰ ਲਈ ਆ। ਤੇ ਹੁਣ ਪ੍ਰਤਾਪ ਸਿੰਘ ਬਾਜਵਾ ਦਾ ਵੀ ਜਿਹੜਾ ਉੱਥੇ ਸੀਗਾ ਉਹ ਵੀ ਆਪਾਂ ਕੋਟ ਕਰ ਦਿੱਤਾ। ਹੁਣ ਇਹ ਗੱਲ ਕਰੀਏ ਕਿ ਧਰਨਿਆਂ ਚੋਂ ਨਿਕਲੀ ਪਾਰਟੀ ਨੂੰ ਧਰਨੇ ਕਿਵੇਂ ਡਰਾਉਂਦੇ ਆ। ਇਹਨਾਂ ਦੀ ਆਮ ਆਦਮੀ ਪਾਰਟੀ ਦੀ ਪਟਿਆਲੇ ਤੋਂ ਜ਼ਿਲ੍ਹਾ ਪ੍ਰਧਾਨ ਆ ਔਰਤਾਂ ਦੀ, ਸਵੇਤਾ ਜਿੰਦਲ।
ਇਹਦਾ ਕੋਈ ਮੋਬਾਈਲ ਸੀ ਤੇ ਜਿਹੜਾ ਉਹ ਮੋਬਾਈਲ ਫੋਨ ਇਹਨੇ ਕਿਸੇ ਦੁਕਾਨਦਾਰ ਕੋਲ ਠੀਕ ਕਰਨ ਵਾਸਤੇ ਦਿੱਤਾ ਸੀ, ਤੇ ਦੱਸਦੇ ਆ ਕਿ ਉਕਤ ਦੁਕਾਨਦਾਰ ਵੱਲੋਂ ਉਸਦੇ ਫੋਨ ਵਿੱਚੋਂ ਉਸਦੀ ਸਹਿਮਤੀ ਤੋਂ ਬਿਨਾਂ ਕੁਝ ਅਜਿਹਾ ਡਾਊਨਲੋਡ ਕਰ ਦਿੱਤਾ ਗਿਆ ਉਸਦੇ ਮੋਬਾਈਲ ਵਿੱਚ, ਜਿਹਦੇ ਨਾਲ ਸਾਰਾ ਡਾਟਾ ਹੀ ਉਹ ਡਿਲੀਟ ਹੋਇਆ। ਮਤਲਬ ਕਿ ਸ਼ਵੇਤਾ ਜਿੰਦਲ ਦਾ ਕਹਿਣਾ ਹੈ ਕਿ ਉਸਦੇ ਫੋਨ ਦੇ ਨਾਲ ਛੇੜਛਾੜ ਹੋਈ। ਉਸ ਤੋਂ ਬਾਅਦ ਪਟਿਆਲੇ ਦੇ ਵਿੱਚ ਇੱਕ ਬੜਾ ਮਸ਼ਹੂਰ ਥਾਣਾ ਤ੍ਰਿਪੜੀ, ਇਹਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਉਸਨੇ। ਜਦੋਂ ਕੋਈ ਗੱਲ ਨਾ ਸੁਣੀ ਤਾਂ ਫਿਰ ਇਸ ਮਾਮਲੇ ਤੇ ਇੱਕ ਧਰਨਾ ਲੱਗ ਗਿਆ। ਹੁਣ ਜਿਹੜਾ ਧਰਨਾ ਲੱਗ ਗਿਆ ਤਾਂ ਇਹਨਾਂ ਨੇ ਨੋਟਿਸ ਜਾਰੀ ਕਰ ਦਿੱਤਾ, ਫਿਰ ਪਾਰਟੀ ਨੇ ਮੁਅੱਤਲ ਕਰ ਦਿੱਤਾ। ਠੀਕ ਹੈ ਨਾ ਜੀ? ਮਤਲਬ ਪਹਿਲਾਂ ਨੋਟਿਸ ਜਾਰੀ ਕੀਤਾ, ਫਿਰ ਵੀ ਤੁਸੀਂ ਆਪਣੀ ਪਾਰਟੀ ਦੇ ਅਹੁਦੇ ਦੀ ਦੁਰਵਰਤੋਂ ਕੀਤੀ ਹੈ ਜੀ, ਫਲਾਂ ਕੀਤਾ, ਢਮਕਾਂ ਕੀਤਾ, ਦੁਕਾਨਦਾਰ ਨੂੰ ਧਮਕਾਉਣ ਡਰਾਉਣ ਲਈ ਆਪਣੀ ਪਾਰਟੀ ਪੋਸਟ ਦੀ ਦੁਰਵਰਤੋਂ ਕੀਤੀ ਆ, ਅਸੀਂ ਨਹੀਂ ਤੁਹਾਨੂੰ ਮਤਲਬ ਕਿ ਪਾਰਟੀ 'ਚ ਰੱਖਣਾ। ਜਦ ਕਿ ਸ਼ਵੇਤਾ ਜਿੰਦਲ ਦਾ ਕਹਿਣਾ ਇਹ ਆ ਕਿ ਅਸਲ ਦੇ ਵਿੱਚ ਇੱਕ ਲੋਕਲ ਆਗੂ ਨੇ ਹੀ ਸਾਡੇ ਖਿਲਾਫ ਸਾਜ਼ਿਸ਼ ਰਚੀ ਹੈ। ਇਹ ਲੋਕਲ ਆਗੂ ਕੌਣ ਹੈ? ਪਟਿਆਲੇ ਤੋਂ ਹੁਣ ਤੁਹਾਨੂੰ ਪਤਾ ਹੀ ਆ, ਇੱਕ ਬੜਾ ਚਰਚਿਤ ਨਾਮ ਹੈ, ਸ਼ਾਇਦ ਉਹਦਾ ਜ਼ਿਕਰ ਹੋ ਰਿਹਾ ਮੇਰੇ ਖਿਆਲ ਦੇ ਨਾਲ ਕਿ ਜਾਂ ਕੋਈ ਹੋਰ ਹੋ ਸਕਦਾ, ਇਹ ਦੇਖਦੇ ਆ, ਕਿਉਂਕਿ ਉਹਨਾਂ ਨੇ ਕਿਹਾ ਕਿ ਇਸ ਸਾਜ਼ਿਸ਼ ਦਾ ਉਹ ਪਰਦਾਫਾਸ਼ ਬਈ 2-4 ਦਿਨਾਂ ਦੇ ਵਿੱਚ ਕਰ ਦੇਣਗੇ। ਤੇ ਨਾਲ ਉਹਨਾਂ ਨੇ ਆਖਿਆ ਕਿ ਦੁਕਾਨਦਾਰ ਨੇ ਲਿਖਤੀ ਤੌਰ ਤੇ ਆਪਣੀ ਗਲਤੀ ਮੰਨੀ ਆ ਮੇਰੇ ਕੋਲ।
ਜੀ, ਸੋ ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੁੰਦਾ ਹੈ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਧੰਨਵਾਦ, ਸਤਿ ਸ਼੍ਰੀ ਅਕਾਲ।